ਸਿੰਘ ਵਿੱਕੀ, ਪ੍ਰਧਾਨ ਆਗਾਜ਼ ਐਨਜੀਓ।
ਜਿਹੜਾ ਕੈਂਪ ਲਗਾਇਆ ਭਾਜੀ, ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਅਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਪੁਰਬ ਨੂੰ ਸਮਰਪਿਤ ਆਗਾਜ਼ ਐਨਜੀਓ ਵੱਲੋਂ ਜੋ ਨਿਰੰਤਰ 3 ਮਹੀਨੇ ਬਾਅਦ ਕੈਂਪ ਲਗਾਇਆ ਜਾਂਦਾ ਥੈਲਾਸੀਮੀਆ ਬੱਚਿਆਂ ਦੇ ਲਈ, ਅੱਜ ਉਹ ਅਸੀਂ ਕੈਂਪ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਅਜੀਤ ਨਗਰ ਨਕੋਦਰ ਚੌਂਕ ਦੇ ਵਿੱਚ ਲਗਾਇਆ ਗਿਆ, ਜਿੱਥੇ ਕਿ 10 ਤੋਂ ਲੈ ਕੇ 1 ਵਜੇ ਤੱਕ ਕੈਂਪ ਚੱਲੇਗਾ। ਤੇ ਕੈਂਪ ਤੁਸੀਂ ਦੇਖ ਰਹੇ ਹੋ ਕਿ ਕੈਂਪ ਸ਼ੁਰੂ ਹੋ ਚੁੱਕਾ ਹੈ। ਕਾਫੀ ਸਾਰੇ ਵੀਰ ਜਿਹੜੇ ਆ ਬਲੱਡ ਦੇ ਚੁੱਕੇ ਆ, ਬਾਕੀ ਜਿਹੜੇ ਵੀ ਇਹ ਲਾਈਨਾਂ 'ਚ ਖੜ੍ਹੇ ਆ। ਤੇ ਸਾਡਾ ਇੱਕ ਟਾਰਗੇਟ ਹੁੰਦਾ ਕਿਉਂਕਿ ਅਸੀਂ ਥੈਲਾਸੀਮੀਆ ਬੱਚਿਆਂ ਲਈ ਦੇਣਾ ਹੁੰਦਾ, ਅਸੀਂ ਮਤਲਬ 45 ਤੋਂ 50 ਯੂਨਿਟ ਜਿਹੜੇ ਬਲੱਡ ਹੁੰਦੇ ਆ ਉਹ ਦਿੰਦੇ ਆ, ਬਾਕੀ ਰੱਖ ਲੈਂਦੇ ਆ। ਫਿਰ ਦੁਬਾਰਾ ਜਦੋਂ ਜ਼ਰੂਰਤ ਪੈਂਦੀ ਬੱਚਿਆਂ ਨੂੰ, ਅਸੀਂ ਫਿਰ ਜਿਹੜਾ ਬਲੱਡ ਹੈ ਉਹ ਇੰਨਾ ਕੁ ਦੁਬਾਰਾ।
ਅੱਜ ਕਿੰਨੇ ਯੂਨਿਟ ਹੋ ਚੁੱਕੇ ਹੋਏ ਆ?
ਸਾਡੇ 12 ਕੁ ਯੂਨਿਟ ਚੱਲ ਚੁੱਕੇ ਆ, ਕਿਉਂਕਿ 10:15 ਵਜੇ ਆਪਾਂ ਸ਼ੁਰੂ ਕੀਤਾ ਤੇ ਹਾਲੇ ਸਾਰੇ ਵੀਰ ਜਿਹੜੇ ਆ ਉਹ ਆ ਰਹੇ ਨੇ ਤੇ ਮਤਲਬ ਮਿਨੀਮਮ ਤੋਂ ਮਿਨੀਮਮ 50 ਤੇ ਅੱਜ ਹੋਣੇ ਆ, ਕਿਉਂਕਿ ਦੋ ਚਾਰ ਹੋਰ ਜਿਹੜੀਆਂ ਸੁਸਾਇਟੀਆਂ ਵੀ ਬਲੱਡ ਦੇਣ ਲਈ ਆ ਰਹੀਆਂ ਨਾਲ।
ਸਰ, ਤੁਸੀਂ ਹੋਰ ਵੀ ਜਗ੍ਹਾ ਤੇ ਵਿਚਰਦੇ ਹੋ ਜਾ ਕੇ, ਉਹਨਾਂ ਨੂੰ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਆ?
ਬਹੁਤ ਜੀ, ਇੱਦਾਂ ਦਾ ਉਪਰਾਲਾ ਦੇਖੋ, ਸਭ ਤੋਂ ਸੱਚੀ ਸੇਵਾ ਕਿਸੇ ਦੀ ਜਾਨ ਬਚਾਉਣੀ ਹੈ। ਖਾਸ ਕਰਕੇ ਜਿਹੜੇ ਬੱਚੇ ਨੇ ਥੈਲਾਸੀਮੀਆ, ਜਿਨ੍ਹਾਂ ਨੂੰ ਹਰ 10 ਤੋਂ 15 ਦਿਨ ਬਾਅਦ ਬਲੱਡ ਚੜ੍ਹਦਾ, ਇਹਨਾਂ ਦੇ ਲਈ ਹਰ ਨੌਜਵਾਨ ਭੈਣ ਨੂੰ, ਹਰ ਵੀਰ ਨੂੰ ਜਿਹੜਾ ਬਲੱਡ ਦੇ ਸਕਦਾ, ਇਹਨਾਂ ਬੱਚਿਆਂ ਲਈ ਬਲੱਡ ਡੋਨੇਟ ਕਰਿਆ ਕਰੋ, ਕਿਉਂਕਿ ਇਹਨਾਂ ਦਾ ਰੈੱਡ ਸੈੱਲ ਨਹੀਂ ਬਣਦੇ। ਹਰ 10 ਤੋਂ 15 ਦਿਨ ਬਾਅਦ ਬਲੱਡ ਚੜ੍ਹਦਾ। ਜੇ ਇਹਨਾਂ ਨੂੰ ਬਲੱਡ ਨਹੀਂ ਮਿਲੇਗਾ ਤੇ ਇਹਨਾਂ ਦੀ ਡੈਥ ਹੋ ਜਾਏਗੀ। ਇਹ ਸਭ ਤੋਂ ਵੱਡੀ ਸੇਵਾ ਹੈ ਕਿ ਤੁਸੀਂ ਆ ਕੇ ਜਾਂ ਦੇਖੋ, ਸਿਵਲ ਹਸਪਤਾਲ 'ਚ ਇੱਕ ਵਾਰਡ ਬਣਾਇਆ ਹੋਇਆ, ਇੱਥੇ 100 ਕੁ ਬੱਚਾ ਜਿਨ੍ਹਾਂ ਨੂੰ ਫ੍ਰੀ ਆਫ ਕਾਸਟ ਬਲੱਡ ਚੜ੍ਹਦਾ, ਜਿਹਦੇ 'ਚ ਕੋਈ ਪੈਸਾ ਕਿਸੇ ਕੋਲ ਨਹੀਂ ਲਿਆ ਜਾਂਦਾ। ਤੁਸੀਂ ਵੀ ਉਹਨਾਂ ਲਈ ਆ ਕੇ ਉੱਥੇ ਬਲੱਡ ਡੋਨੇਟ ਕਰੋ।
ਚਾਹੇ ਆਪਣੇ ਵੱਲੋਂ ਕਰੋ, ਚਾਹੇ ਸਾਡੇ ਨਾਲ ਮਿਲ ਕੇ ਕਰੋ, ਉਹਨਾਂ ਬੱਚਿਆਂ ਤੱਕ ਜਿਹੜਾ ਬਲੱਡ ਪਹੁੰਚੇਗਾ, ਮੇਰੇ ਖਿਆਲ ਸਭ ਤੋਂ ਵੱਡੀ ਜੇ ਸੇਵਾ ਹੈ ਤੇ ਇਹੀ ਹੈ ਕਿ ਇਹਨਾਂ ਬੱਚਿਆਂ ਨੂੰ ਇੱਕ ਨਵੀਂ ਜ਼ਿੰਦਗੀ ਦਈਏ ਬਲੱਡ ਡੋਨੇਟ ਕਰ।
ਜਿਸ ਤਰ੍ਹਾਂ ਤੁਸੀਂ ਅੱਜ ਇੱਥੇ ਕੈਂਪ ਲਗਾਇਆ, ਜੇ ਕਿਸੇ ਨੇ ਇਸ ਤੋਂ ਬਗੈਰ ਕਿਸੇ ਨੇ ਬਲੱਡ ਦੇਣਾ ਹੋਵੇ, ਮਿਲ ਸਕਦਾ ਤੁਹਾਨੂੰ ਕਿਹੜੀ ਜਗ੍ਹਾ ਤੇ?
ਹਾਂਜੀ, ਸਾਡਾ ਆਗਾਜ਼ ਦਾ ਆਫਿਸ ਜਿਹੜਾ ਪੱਕਾ ਬਾਗ ਪੰਜਾਬ ਕੇਸਰੀ ਦੇ ਕੋਲ ਆਫਿਸ ਵੀ ਹੈ। ਵੈਸੇ ਸਿਵਲ ਹਸਪਤਾਲ 'ਚ ਸਾਡਾ ਇੱਕ ਵਾਰਡ ਬਣਿਆ, ਜਿਹਦੇ ਵਿੱਚ ਸਵੇਰੇ ਤਕਰੀਬਨ 10 ਤੋਂ ਲੈ ਕੇ 12 ਵਜੇ ਤੱਕ ਮੇਰੇ ਫਾਦਰ ਵੀ ਉੱਥੇ ਹੁੰਦੇ ਹੈਗਾ, ਸਰਦੀਆਂ ਕਰਕੇ ਨਹੀਂ ਜਾ ਰਹੇ, ਜਾਂ ਮੈਂ ਹੁੰਦਾ ਜਾਂ ਸਾਡੀ ਐਨਜੀਓ ਦਾ ਕੋਈ ਨਾ ਕੋਈ ਲੜਕਾ ਉੱਥੇ ਹੁੰਦਾ, ਜਾਂ ਇੱਕ ਲੜਕੀ ਹੈ ਜਿਹੜੀ ਅਸੀਂ ਅਪੁਆਇੰਟ ਕੀਤੀ ਹੋਈ ਹੈ ਛੋਟੀ ਜਿਹੀ, ਥੈਲੇਸੀਮੀਆ ਹੀ ਹੈ। ਉਹਨੂੰ ਸਗੋਂ ਅਸੀਂ ਸਾਰੇ ਆਪਣੇ ਦਸਵੰਧ ਚੋਂ ਸੈਲਰੀ ਵੀ ਦਿੰਦੇ ਹਾਂ ਕਿ ਉਹ ਸਾਰੀ ਜਿਹੜੀ ਉਹਦੀ ਸੇਵਾ ਉਹ ਦੇਖਦੀ ਹੈ ਵੀ ਬੱਚਿਆਂ ਨੂੰ ਬਲੱਡ ਪ੍ਰੋਵਾਈਡ ਕਰਾਉਣਾ ਕਰਾਉਣਾ। ਤੁਸੀਂ ਵੀ ਜਾ ਕੇ ਉੱਥੇ, ਦਮਨਪ੍ਰੀਤ ਕੁੜੀ ਦਾ ਨਾਮ ਹੈ, ਤੁਸੀਂ ਜਾ ਕੇ ਉਹਨੂੰ ਕਹੋ, ਤੁਹਾਡਾ ਬਲੱਡ ਜਿਹੜਾ ਉਹ ਡੋਨੇਟ ਕਰਾ।
ਠੀਕ।